ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਮਤਿ ਕੈਂਪ ਅਤੇ ਗੁਰਮਤਿ ਸਮਾਗਮ ਕਰਵਾਇਆ ਗਿਆ। AV Punjab News ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਕੋਮਲ ਕੌਰ। ਬੋਲੇ ਸੋ ਨਿਹਾਲ। ਗੁਰਵਿੰਦਰ ਸਿੰਘ, ਪਰਮਜੀਤ ਸਿੰਘ। ਗੁਰ ਬੋਲੇ ਸੋ ਨਿਹਾਲ। ਹਾਂਜੀ, ਉਹ ਤੋਂ ਬਾਅਦ ਕਰਮਜੀਤ ਕੌਰ, ਪਰਮਜੀਤ ਸਿੰਘ। ਬੋਲੇ ਸੋ ਨਿਹਾਲ। ਹਾਂਜੀ, ਹੁਣ ਮਾਨਯੋਗ ਮੌਜੂਦਾ ਮੁਖੀ ਬਾਬਾ ਅਮਨਦੀਪ ਸਿੰਘ ਜੀ, ਜੋ ਟਕਸਾਲ ਦੇ ਬਾਰ੍ਹਵੇਂ ਮੁਖੀ ਹਨ, ਟਕਸਾਲ ਦਾ ਜੋ ਮੈਡਲ ਹੈ ਉਹ ਦਿੱਤਾ ਜਾ ਰਿਹਾ ਹੈ ਜੀ। ਇੱਧਰ ਨੂੰ ਬੇਟਾ। ਬੋਲੇ ਸੋ ਨਿਹਾਲ।
ਅੰਤ ਪਰ ਕੀਤਾ ਜੀ ਨੇ। ਬੋਲੇ ਸੋ ਨਿਹਾਲ। ਤੀਸਰਾ ਨੰਬਰ ਹੈ ਜੀ ਸਹਿਜਪ੍ਰੀਤ ਕੌਰ ਦਾ। ਹੁਣ ਵੱਡੇ ਬੱਚਿਆਂ ਦੇ ਵਿੱਚੋਂ ਗੁਰੂ ਪਿਆਰੇ ਜੋ ਡੇਢ ਸੌ ਨੰਬਰ ਦੇ ਵਿੱਚੋਂ ਅੰਕ ਲਏ ਨੇ, ਜੋ ਪਹਿਲੇ ਨੰਬਰ ਤੇ ਹੈ। ਬੋਲੇ ਸੋ ਨਿਹਾਲ। ਇਸ ਬੱਚੇ ਨੂੰ ਸਾਰੀਆਂ ਗੁਰਸਿੱਖ ਸੰਗਤਾਂ ਅਸੀਸ ਦਿਓ ਕਿ ਅੱਗੇ ਤੋਂ ਹੋਰ ਵੀ ਵਧੀਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਵੱਧ ਤੋਂ ਵੱਧ ਨੰਬਰ ਪ੍ਰਾਪਤ ਕਰੇ, ਗੁਰਸਿੱਖੀ ਦਾ ਪੂਰਨ ਰੂਪ ਧਾਰਨ ਕਰੇ ਜੀ। ਆਸ਼ੀਰਵਾਦ ਦਿਓ। ਨੇ ਇਹਨਾਂ ਨੇ ਬਹੱਤਰ ਨੰਬਰ ਪ੍ਰਾਪਤ ਕੀਤੇ ਨੇ। ਆਸ਼ੀਰਵਾਦ ਦਿਓ ਕਿ ਅੱਗੇ ਬੱਚੇ ਗੁਰਸਿੱਖੀ ਨਾਲ ਜੁੜਨ। ਬੋਲੇ ਸੋ ਨਿਹਾਲ। ਹਾਂਜੀ, ਤੀਸਰਾ ਨੰਬਰ ਹੈ ਜੀ ਸੁਖਮਨ ਸਿੰਘ, ਉਹ ਵੀ ਟਕਸਾਲ ਦੇ ਵਿਦਿਆਰਥੀ ਹਨ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰੇ ਵਿਦਿਆਰਥੀਆਂ ਨੂੰ ਗੁਰੂ ਆਪਣੇ ਚਰਨਾਂ ਵਿੱਚ ਜੋੜ ਕਰਕੇ ਪੂਰਨ ਵਿਦਿਆ ਸੁਮੱਤ ਬਖਸ਼ਣ ਜੀ। ਬੋਲੇ ਸੋ ਨਿਹਾਲ। ਹਾਂਜੀ, ਇਸ ਤੋਂ ਅੱਗੇ ਜੀ ਹੁਸਨਦੀਪ ਸਿੰਘ, ਗੁਰੂ ਨਾਨਕਪੁਰ ਜੋ ਮਹੱਲਾ ਹੈ, ਗੁਰਮੁਖ ਸਿੰਘ ਦੇ ਲੜਕੇ, ਉਹਨਾਂ ਦਾ ਜੀ ਚੌਂਹਠ ਅੰਕ ਪ੍ਰਾਪਤ ਕੀਤੇ ਨੇ ਜੀ। ਸਤਿਗੁਰੂ ਪਾਤਸ਼ਾਹ ਨੂੰ ਬੇਨਤੀ ਕਰਿਓ ਕਿ ਬੱਚੇ ਹੋਰ ਵੀ ਵੱਧ ਕੇ ਸਤਿਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ। ਹਾਂਜੀ, ਇਸ ਤੋਂ ਅੱਗੇ ਨੇ ਜੀ ਕੋਮਲ ਕੌਰ ਰੋਸ਼ਨ ਸਿੰਘ ਇਬਨ ਖੁਰਦ, ਉਹਦੇ ਚੌਂਹਠ ਅੰਕ ਪ੍ਰਾਪਤ ਕੀਤੇ ਨੇ ਜੀ ਚੌਥੇ ਨੰਬਰ ਤੇ। ਪੰਜਵੇਂ ਨੇ ਤੇ ਸੁਖਮਨਪ੍ਰੀਤ ਕੌਰ ਅੰਗਰੇਜ਼ ਸਿੰਘ ਇਵਨ ਖੁਰਦ, ਉਹਨਾਂ ਨੇ ਡੇਢ ਸੌ ਦੇ ਵਿੱਚੋਂ ਤਰੇਹਠ ਨੰਬਰ ਪ੍ਰਾਪਤ ਕੀਤੇ ਨੇ ਜੀ। ਸਾਰੇ ਬੱਚਿਆਂ ਨੂੰ ਸਾਰੀਆਂ ਸੰਗਤਾਂ ਅਸੀਸਾਂ ਦਿਓ ਕਿ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਧੰਨ ਬਾਬਾ ਮਨੀ ਸਿੰਘ ਜੀ ਬਖਸ਼ਿਸ਼ਾਂ ਦੇ ਕੇ। ਬੋਲੇ ਸੋ ਨਿਹਾਲ। ਆਪਣੀ ਉਸ ਮਹਾਨ ਵਿਦਿਆ ਦੇ ਨਾਲ ਸਨਮਾਨਿਤ ਕਰਨ ਜੀ ਜੋ ਆਪ ਜੀ ਦੇ ਪਾਸ ਸੀ। ਇਸ ਤੋਂ ਅੱਗੇ ਜੀ ਇਹਨਾਂ ਦੇ ਤਰੇਹਠ ਨੰਬਰ, ਤਰੇਹਠ ਨੰਬਰ ਜਸਲੀਨ ਕੌਰ ਚਰਨਜੀਤ ਸਿੰਘ ਆਦਰਸ਼ ਨਗਰ ਤੋਂ ਨੇ, ਉਹਨਾਂ ਨੇ ਵੀ ਪੰਜਵਾਂ ਸਥਾਨ ਪ੍ਰਾਪਤ ਕੀਤਾ ਹੈ। ਇਹਨਾਂ ਬੱਚਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਬੋਲੇ ਸੋ ਨਿਹਾਲ।
ਸੋ ਇਸ ਪਾਵਨੇ ਜੋ ਸੰਗੀਤ ਦੇ ਸੰਗੀਤ ਦੇ ਸਰੋਪਾ ਦੇ ਨਾਲ ਬੋਲੇ ਸੋ ਨਿਹਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਮਨੀ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਹਾਂਜੀ, ਉਸ ਤੋਂ ਅੱਗੇ ਬਾਬਾ ਮਲਕੀਤ ਸਿੰਘ ਜੀ, ਜੋ ਇੱਥੋਂ ਦੇ ਗੁਰਮਤਿ ਵਿਦਿਆਲਿਆ ਦੇ ਵਿੱਦਿਆ ਗੁਰੂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਜੀ। ਮੈਡਲ। ਬੋਲੇ ਸੋ ਨਿਹਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦੀ ਟਕਸਾਲਾਂ ਦੇ ਮਨ ਨੂੰ ਭਾਵੇ। ਸਤਿ ਹਾਂਜੀ, ਉਸ ਤੋਂ ਅੱਗੇ ਸਹਿਯੋਗੀ ਚਿੰਨ੍ਹ ਦੇ ਕੇ ਸਿਰ ਪਾਉ ਦੇ ਨਾਲ ਨਵਾਜਿਆ ਜਾਵੇਗਾ ਜੀ। ਬੋਲੇ ਸੋ ਨਿਹਾਲ। ਇਸ ਤੋਂ ਅੱਗੇ ਮਾਨਯੋਗ ਬਾਬਾ ਅਮਰੀਕ ਸਿੰਘ ਜੀ, ਜੋ ਕਥਾਵਾਚਕ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ ਟਕਸਾਲ ਦੇ ਸਨਮਾਨ ਚਿੰਨ੍ਹ ਦੇ ਨਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਇਸ ਤੋਂ ਅੱਗੇ ਇੱਥੋਂ ਦੇ ਸੇਵਾਦਾਰ ਟੀਚਰ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਪਰਮਜੀਤ ਕੌਰ ਕੌਰ, ਕੁਲਵੰਤ ਕੌਰ, ਬਲਵੀਰ ਕੌਰ, ਗੁਰਸ਼ਰਨ ਕੌਰ, ਸਰਬਜੀਤ ਕੌਰ, ਬਲਜੀਤ ਕੌਰ, ਜੋ ਇਸ ਜਥੇ ਦੇ ਮੁੱਖ ਹਨ, ਮਾਈਆਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਬੀਬਾ ਨਰਿੰਦਰ, ਆਪ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਜੋ ਸਾਡੇ ਇਸ ਮਹਾਨ ਗੁਰਮਤਿ ਵਿਦਿਆਲਿਆ ਦੇ ਵਿੱਚ ਬਹੁਤ ਹੀ ਵਧੀਆ ਸੰਗੀਤ ਸਿਖਾਉਂਦੇ ਨੇ। ਜਦੋਂ ਸਿਖਾਉਂਦੇ ਨੇ, ਰੂਹ ਖੁਸ਼ ਹੁੰਦੀ ਹੈ ਕਿ ਬਿਲਕੁਲ ਮਾਂ ਦੇ ਵਾਂਗ ਵਿੱਚ ਬੱਚਿਆਂ ਦੇ ਬੈਠ ਕੇ, ਕੋਈ ਮਤਭੇਦ ਨਹੀਂ ਹੈ। ਸੋ ਗੁਰੂ ਪਿਆਰਿਓ, ਇਸ ਮਹਾਨ ਸਥਾਨ ਦੀ ਇਹ ਕਲਾ ਹੈ ਕਿ ਕਿਸੇ ਵੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਤਨੇ ਵੀ ਆਪ ਜੀ ਨੇ ਕਦਮ ਰੱਖੇ ਸਿਰ ਮੱਥੇ ਤੇ। ਸੋ ਸਤਿਗੁਰੂ ਪਾਤਸ਼ਾਹ ਧੰਨ ਧੰਨ ਬਾਬਾ ਆਪ ਜੀ ਨੂੰ ਸਦਾ ਹੀ ਚੜ੍ਹਦੀ ਕਲਾ ਰੱਖਣ।
ਰਾਜਵੀਰ ਲਾਜੀ ਕੋਲ ਬੈਠ।
ਆ ਗਈ।
ਆ ਜਾਓ। ਰੁਕੋ ਤਾਂ ਸਹੀ, ਰੁਕੋ।
ਇੱਕ ਮਿੰਟ, ਫੋਟੋ ਕਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਫੋਟੋ ਲਾਉਣੀ ਤੇ ਭੇਜੀ ਮੈਨੂੰ।
ਬੋਲੇ ਸੁਨਿਆਲ ਜਾਵੇ, ਬੋਲੇ ਸੋ।
ਪ੍ਰੋਗਰਾਮ ਕਰਵਾਇਆ ਗਿਆ ਡੇਰੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਵੀਰ ਸਿੰਘ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੱਚਿਆਂ ਦਾ ਜੋ ਗੁਰਮਤਿ ਕੈਂਪ ਲਗਾਇਆ ਗਿਆ ਸੀ, ਇਹ ਕੈਂਪ ਵੀਹ ਜੂਨ ਤੋਂ ਸ਼ੁਰੂ ਹੋਇਆ ਸੀ, ਜਿਹਦੇ ਵਿੱਚ ਤਕਰੀਬਨ ਚਾਲੀ ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ। ਇਹ ਕੈਂਪ ਲਾਉਣ ਦਾ ਮੰਤਵ ਇਹ ਸੀ ਕਿ ਸਾਡੀ ਆਉਣ ਵਾਲੀ ਪੀੜ੍ਹੀ, ਛੋਟੇ ਬੱਚੇ ਗੁਰਬਾਣੀ ਦੇ ਨਾਲ ਜੁੜ ਸਕਣ, ਕਿਉਂਕਿ ਅਸੀਂ ਆਪ ਗੁਰਬਾਣੀ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਸਾਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ। ਪਿਛਲੇ ਸਮਿਆਂ ਦੇ ਵਿੱਚ ਹਰ ਨਗਰ ਦੇ ਵਿੱਚ ਸੁਬਾਹ ਦੇ ਟਾਈਮ ਆਦਿ ਦੀ ਕਥਾ ਹੁੰਦੀ ਸੀ ਅਤੇ ਸ਼ਾਮ ਦੇ ਟਾਈਮ 'ਤੇ ਇਤਿਹਾਸ ਦੀ ਕਥਾ ਕੀਤੀ ਜਾਂਦੀ ਸੀ।
ਪਰ ਹੁਣ ਕੁਝ ਹੀ ਪਿੰਡ ਰਹਿ ਗਏ ਜਿੱਥੇ ਆਦਿ ਦੀ ਕਥਾ ਹੁੰਦੀ ਹੈ। ਇਤਿਹਾਸ ਦੀ ਕਥਾ ਤਾਂ ਤਕਰੀਬਨ ਸਾਰੇ ਹੀ ਅਲੋਪ ਹੋ ਚੁੱਕੀ ਹੈ। ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਕੈਂਪ ਦੇ ਵਿੱਚ ਜਿਹੜੇ ਬੱਚੇ ਆਏ, ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਪੰਜਾਂ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ ਹੀ ਨਹੀਂ ਪਤਾ। ਤੁਸੀਂ ਇਹ ਹਿਸਾਬ ਲਾਓ ਵੀ ਜੇ ਉਹਨਾਂ ਨੂੰ ਨਹੀਂ ਪਤਾ ਤਾਂ ਜਦੋਂ ਵੱਡੇ ਹੋਣਗੇ, ਸੰਸਾਰ ਦੇ ਵਿੱਚ ਵਿਚਰਨਗੇ ਅਤੇ ਕਿਸੇ ਨੇ ਦਸਤਾਰ ਬੰਦੀ ਸਿਰ 'ਤੇ ਦੇਖ ਕੇ ਇਹ ਗੱਲ ਪੁੱਛ ਲਈ ਕਿ ਤੁਹਾਡੇ ਗੁਰੂਆਂ ਦੇ ਕੀ ਨਾਂ ਹਨ, ਤਾਂ ਬੱਚੇ ਕੋਲ ਜਵਾਬ ਨਹੀਂ ਹੋਵੇਗਾ। ਉਹਦਾ ਬੱਚਾ ਕਸੂਰਵਾਰ ਨਹੀਂ, ਉਹਦੇ ਦੇਣਦਾਰ ਅਸੀਂ ਹੋਵਾਂਗੇ ਇਸ ਲੋਕ ਦੇ ਵਿੱਚ ਵੀ ਅਤੇ ਪਰਲੋਕ ਦੇ ਵਿੱਚ ਵੀ, ਕਿਉਂਕਿ ਇਹ ਗੱਲਾਂ ਅਸੀਂ ਸਿਖਾਉਣੀਆਂ ਨੇ। ਸਾਡਾ ਫਰਜ਼ ਬਣਦਾ ਹੈ, ਜਦੋਂ ਸਾਡੇ ਪਿਓ ਦਾਦਿਆਂ ਨੇ ਸਾਡੇ ਤੱਕ ਇਹ ਗੱਲਾਂ ਪਹੁੰਚਾਈਆਂ ਹਨ ਅਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਤੱਕ ਇਹ ਗੱਲਾਂ ਪਹੁੰਚਾਈਏ। ਸੋ ਇਸ ਗੁਰਮਤਿ ਕੈਂਪ ਦੇ ਵਿੱਚ ਸ੍ਰੀ ਜਪੁਜੀ ਸਾਹਿਬ ਦੇ ਪਾਠ, ਰਹਿਰਾਸ ਸਾਹਿਬ ਜੀ ਦੇ ਪਾਠ ਅਤੇ ਕੀਰਤਨ ਸੋਹਿਲਾ ਸਾਹਿਬ ਦੇ ਪਾਠ, ਇਹ ਤਿੰਨ ਬਾਣੀਆਂ ਬੱਚਿਆਂ ਨੂੰ ਕੰਠ ਕਰਾਈਆਂ ਗਈਆਂ ਔਰ ਇਹਨਾਂ ਦਾ ਸ਼ੁੱਧ ਉਚਾਰਨ ਦਾ ਭੇਦ ਦੱਸਿਆ ਗਿਆ। ਸਭ ਤੋਂ ਪਹਿਲੀ ਗੱਲ ਜਿਹੜੀ ਸੀ, ਬੱਚਿਆਂ ਨੂੰ ਮੁਹਾਰਨੀ ਕਰਾਈ ਗਈ। ਔਰ ਮੈਨੂੰ ਬੜੀ ਖੁਸ਼ੀ ਹੈ ਇਸ ਕੈਂਪ ਲੱਗਣ 'ਤੇ, ਕਿਉਂਕਿ ਅਠਾਰਾਂ ਦਿਨਾਂ ਦੇ ਵਿੱਚ, ਅੱਜ ਅਠਾਰਾਂ ਦਿਨ ਹੋਏ ਆ ਕੈਂਪ ਲੱਗੇ ਨੂੰ, ਸੋਲਾਂ ਦਿਨਾਂ ਦੇ ਵਿੱਚ ਹੀ ਕਈ ਬੱਚਿਆਂ ਨੇ, ਜ਼ਿਆਦਾਤਰ ਬੱਚਿਆਂ ਨੇ ਤਿੰਨੋਂ ਬਾਣੀਆਂ ਕੰਠ ਕਰ ਲਈਆਂ। ਇਸ ਗੱਲ ਦੀ ਬਹੁਤ ਖੁਸ਼ੀ ਹੈ। ਔਰ ਮੈਂ ਹਰ ਪਿੰਡ ਦੇ ਵਿੱਚ ਇਸ ਮੀਡੀਆ ਦੇ ਜ਼ਰੀਏ ਜਿੱਥੋਂ ਤੱਕ ਇਹ ਆਵਾਜ਼ ਪਹੁੰਚਦੀ ਹੈ, ਮੈਂ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰਾਂ ਦੇ ਪ੍ਰਧਾਨ ਨੇ ਜਾਂ ਪਿੰਡਾਂ ਦੇ ਸਰਪੰਚ ਨੇ, ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਇਤਿਹਾਸ ਦੀ ਕਥਾ ਸ਼ੁਰੂ ਕਰੋ ਤਾਂ ਕਿ ਸਾਡੇ ਬੱਚੇ, ਖੁਦ ਅਸੀਂ ਇਸ ਇਤਿਹਾਸ ਤੋਂ ਜਾਣੂ ਹੋ ਸਕੀਏ ਜਿਹੜਾ ਕੁਰਬਾਨੀਆਂ ਦੇ ਕੇ ਸਿਰਜਿਆ ਗਿਆ ਹੈ। ਆਪ ਸਾਰੀ ਸਿੱਖ ਸੰਗਤ ਦਾ ਇਸ ਸਥਾਨ 'ਤੇ ਆਉਣ 'ਤੇ ਧੰਨਵਾਦ, ਉਹਨਾਂ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਮਾਪਿਆਂ ਦਾ ਧੰਨਵਾਦ ਜਿਨ੍ਹਾਂ ਨੇ ਉਹਨਾਂ ਬੱਚਿਆਂ ਦਾ ਸਾਥ ਦੇ ਕੇ ਇਸ ਜਗ੍ਹਾ 'ਤੇ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।